ਅਕਸਰ ਹੀ ਕਿਹਾ ਜਾਂਦਾ ਹੈ ਕਿ ਗੁੱਸਾ ਇਨਸਾਨ ਦਾ ਸਭ ਤੋਂ ਬੜਾ ਦੁਸ਼ਮਣ ਹੈ। ਗੁੱਸੇ ਵਿੱਚ ਇਨਸਾਨ ਆਪਣਾ ਭਲਾ ਬੁਰਾ ਨਹੀਂ ਸੋਚ ਪਾਉਂਦਾ ਤੇ ਆਪਣਾ ਨੁਕਸਾਨ ਕਰਵਾ ਬੈਠਦਾ ਹੈ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੁਝ ਲੋਕਾਂ ਨੂੰ ਲੁੱਟ ਦੇ ਸ਼ਿਕਾਰ ਹੋਣਾ ਪਿਆ ਕਿਉਂਕਿ ਉਹ ਸਾਹਮਣੇ ਖਤਰਾ ਭਾਂਪ ਨਹੀਂ ਪਾਏ। ਦਰਅਸਲ ਰਸਤੇ ਵਿੱਚ ਜਾ ਰਹੇ ਸੀ, ਸ਼ਾਮ ਦਾ ਵੇਲਾ ਤੇ ਧੁੰਦ ਹੋਈ ਹੋਈ ਸੀ। ਸਾਹਮਣੇ ਇੱਕ ਵਿਅਕਤੀ ਖੜਾ ਦਿਖਾਈ ਦਿੱਤਾ ਜੋ ਕਿ ਗੱਡੀ ਦੇ ਸਾਹਮਣੇ ਦੀ ਹਟ ਨਹੀਂ ਸੀ ਰਿਹਾ। ਹਾਰਨ ਮਾਰੇ, ਉਸ ਨੂੰ ਕਿਹਾ ਕਿ ਸਾਈਡ ਦੇ ਵਿੱਚ ਹੋ ਜਾ, ਤੇ ਅਜਿਹੇ 'ਚ ਉਸ ਵਿਅਕਤੀ ਨੇ ਗੱਡੀ ਦੇ ਉੱਤੇ ਲੱਤਾਂ ਮਾਰੀਆਂ। ਗੁੱਸੇ ਦੇ ਵਿੱਚ ਆ ਕੇ ਜੋ ਗੱਡੀ ਦੇ ਅੰਦਰ ਬੈਠੇ ਲੋਕ ਸੀ, ਉਹ ਬਾਹਰ ਆ ਕੇ ਜਿਵੇਂ ਹੀ ਉਸ ਵਿਅਕਤੀ ਦੇ ਨਾਲ ਬਹਿਸਣ ਦੇ ਲਈ ਆਏ, ਤਿਵੇਂ ਹੀ ਉਹਨਾਂ ਨੂੰ ਲੁਟੇਰਿਆਂ ਨੇ ਆਪਣਾ ਸ਼ਿਕਾਰ ਬਣਾ ਲਿਆ, ਕਿਉਂਕਿ ਤਿੰਨ ਤੋਂ ਚਾਰ ਲੁਟੇਰੇ ਪੂਰਾ ਗੈਂਗ ਬਣਾ ਕੇ ਤਿਆਰ ਬੈਠੇ ਸੀ। ਜਿਵੇਂ ਹੀ ਉਹ ਬਾਹਰ ਆਏ ਤੇ ਉਹਨਾਂ ਨੂੰ ਲੁੱਟ ਲਿਆ। ਇੱਕ ਲੱਖ ਰੁਪਏ ਦੇ ਕਰੀਬ ਦੀ ਨਕਦੀ ਜੋ ਉਸ ਵੇਲੇ ਕੋਲ ਸੀ, ਉਹ ਵੀ ਲੈ ਕੇ ਰਫੂ ਚੱਕਰ ਹੋ ਗਏ ਨੇ। ਪੂਰਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ। ਹੁਣ ਤੁਹਾਨੂੰ ਕੜੀ ਦਰ ਕੜੀ ਦੱਸਦੇ ਆ ਕਿ ਆਖਰਕਾਰ ਇਸ ਸਾਰੇ ਮਾਮਲੇ ਦੇ ਵਿੱਚ ਹੋਇਆ ਕੀ ਹੈ, ਕਿੱਥੇ ਦੀ ਘਟਨਾ ਹੈ ਤੇ ਆਖਰਕਾਰ ਕੀ ਕੁਝ ਹੋਇਆ। ਤਾਂ ਇੱਥੇ ਜੇਕਰ ਗੱਲ ਕਰੀਏ ਤਾਂ ਅਬੋਹਰ ਦੇ ਵਿੱਚ ਪਿੰਡ ਚੂੜੀ ਵਾਲਾ ਧੰਨਾ ਦੀ ਇਹ ਘਟਨਾ ਹੈ, ਜਿੱਥੇ ਕਿ ਇਹ ਲੁਟੇਰੇ ਰੁਕੇ ਹੋਏ ਸੀ। ਜਦ ਚੂੜੀ ਵਾਲਾ ਧੰਨਾ ਕੋਲ ਪਹੁੰਚੇ ਤਾਂ ਇੱਥੇ ਫਿਰ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ। ਪਹਿਲਾਂ ਹੀ ਤਾਕ ਲਗਾਏ ਬੈਠੇ ਸੀ ਤੇ ਕਿਤੇ ਨਾ ਕਿਤੇ ਜਾਣਕਾਰੀ ਵੀ ਸੀ ਕਿ ਪੈਸੇ ਲੈ ਕੇ ਆ ਰਹੇ ਨੇ, ਕਿਉਂਕਿ ਜਿਨ੍ਹਾਂ ਨੇ ਇਸ ਪੂਰੀ ਘਟਨਾ ਬਾਰੇ ਦੱਸਿਆ, ਜੋ ਸ਼ਿਕਾਰ ਬਣੇ ਨੇ, ਉਹਨਾਂ ਦਾ ਬਾਗਾਂ ਦਾ ਕੰਮ ਹੈ। ਬਾਗਾਂ ਦੇ ਵਿੱਚ ਅਕਸਰ ਹੀ ਉਹਨਾਂ ਕੋਲ ਪੇਮੈਂਟ ਹੁੰਦੀ ਹੈ, ਕਿਉਂਕਿ ਜੋ ਫਲ ਹੁੰਦੇ ਨੇ ਉਹਨਾਂ ਦੀ ਪੇਮੈਂਟ ਅਕਸਰ ਉਹਨਾਂ ਕੋਲ ਹੋਇਆ ਕਰਦੀ ਹੈ। ਤਾਂ ਅਜਿਹੇ ਦੇ ਵਿੱਚ ਘਾਤ ਲਗਾ ਕੇ ਬੈਠੇ ਹੋਏ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਦਲਮੀਰ ਖੇੜਾ ਦੇ ਵਿੱਚ ਜਾ ਕੇ ਉਹ ਇੱਕ ਬਾਗ ਦੇਖ ਕੇ ਆ ਰਹੇ ਸੀ, ਉੱਥੋਂ ਲੱਖ ਰੁਪਏ ਦੇ ਕਰੀਬ ਉਹਨਾਂ ਦੇ ਕੋਲ ਪੇਮੈਂਟ ਸੀ। ਜਦ ਉੱਥੇ ਪਹੁੰਚੇ ਤਾਂ ਉਦੋਂ ਲੁੱਟਿਆ। ਹਾਲਾਂਕਿ ਬਾਅਦ ਦੇ ਵਿੱਚ ਹੁਣ ਇਹ ਸਵਾਲ ਜ਼ਰੂਰ ਉੱਠ ਰਿਹਾ ਹੈ ਕਿ ਆਖਰਕਾਰ ਜੇ ਇੰਨੀ ਪਲੈਨਿੰਗ ਹੋ ਸਕਦੀ ਹੈ ਤਾਂ ਇਸ ਦੇ ਲਈ ਕੀ ਸਿਰਫ ਸਤਰਕਤਾ ਦੇ ਨਾਲ ਕੰਮ ਚਲਾਇਆ ਜਾ ਸਕਦਾ ਹੈ ਜਾਂ ਫਿਰ ਪ੍ਰਸ਼ਾਸਨ ਨੂੰ ਵੀ ਸਖਤ ਹੋਣਾ ਚਾਹੀਦਾ ਹੈ, ਕਿਉਂਕਿ ਇੱਥੇ ਬਾਗ ਵਾਲੇ ਜੋ ਨੇ ਉਹਨਾਂ ਨੇ ਵੀ ਇਸ ਗੱਲ ਤੇ ਚਿੰਤਾ ਜਤਾਈ ਹੈ ਕਿ ਉਹਨਾਂ ਕੋਲ ਤਾਂ ਹਰ ਵੇਲੇ ਇਸੇ ਤਰੀਕੇ ਦੇ ਨਾਲ ਪੈਸੇ ਹੁੰਦੇ ਨੇ, ਕਿ ਉਹਨਾਂ ਨੂੰ ਹੁਣ ਡਰ ਡਰ ਕੇ ਰਹਿਣਾ ਪਏਗਾ ਜਾਂ ਫਿਰ ਸੁਰੱਖਿਆ ਦੇ ਲਈ ਕੁਝ ਪ੍ਰਬੰਧ ਵੀ ਕੀਤੇ ਜਾਣਗੇ। ਕੀ ਕੁਝ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੋਪੀ ਰਾਮ ਹੈ ਜੀ।
ਕੀ ਗੱਲ ਕੀ ਹੋਈ ਹੈ ਤੁਹਾਡੇ ਤੋਂ?
ਗੱਲ ਜੀ, ਅਸੀਂ ਦਲਮੀਰ ਖੇੜੇ ਤੋਂ ਆਈ ਜਾਂਦੇ ਸੀ। ਕੋਈ ਬਾਗ ਵੇਖ ਕੇ, ਨਾਲ ਹੈਗਾ ਸੀ ਮੈਂ।
ਤੁਸੀਂ ਨਾਲ ਅੱਛਾ, ਠੀਕ ਹੈ।
ਕਾਰ ਲੈ ਕੇ ਕੋਈ ਮੁੰਡਾ ਹੈਗਾ ਸੀ, ਪਤਾ ਨਹੀਂ ਉਹਦਾ ਨਾਂ ਤਾਂ ਮੈਨੂੰ ਪਤਾ ਨਹੀਂ, ਤੇ ਉੱਥੇ ਅੱਗੇ ਖੜਾ ਸੀ ਉਹ ਕਾਰ ਕਾਰ ਦੇ ਅੱਗੇ ਖੜ੍ਹ ਕੇ, ਧੁੰਦ ਹੈਗੀ ਸੀ, ਤੇ ਉਹਨੂੰ ਪਾਸੇ ਹੋਣ ਦਾ ਕਿਹਾ, ਉਹਨੇ ਕਾਰ ਦੇ ਲੱਤਾਂ ਲੁੱਤਾਂ ਮਾਰੀਆਂ ਸੀ। ਮਾਰ ਕੇ ਤੇ ਸਾਨੂੰ ਉਹਨੇ ਰੋ ਰੋਕ ਲਿਆ। ਮੈਂ ਰੋਕ ਕੇ ਮੈਂ ਕਿਹਾ, ਲੱਤਾਂ ਕਾਹਦੇ ਵਾਸਤੇ ਮਾਰਦਾ ਹੈ? ਉਸ ਤੋਂ ਬਾਅਦ ਜੀ ਸਾਨੂੰ ਤਾਂ ਨਹੀਂ ਪਤਾ, ਪੰਦਰਾਂ ਵੀਹ ਬੰਦੇ ਹੈਗੇ ਸੀ, ਕੁੱਟ ਮਾਰ ਕੇ ਸਾਡੇ ਕੋਲ ਪੈਸੇ ਹੈਗੇ ਸੀ ਉਹ ਲੈ ਗਏ, ਕਾਰ ਤੋੜ ਗਏ ਸਾਡੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੁਣ ਇਨਸਾਫ ਚਾਹੀਦਾ ਸਾਨੂੰ ਤਾਂ, ਵੀ ਐਵੇਂ ਤਾਂ ਹਰੇਕ ਕੋਈ ਲੁੱਟ ਮਾਰ ਕਰਕੇ ਲੈ ਜੂਗਾ। ਸਾਡਾ ਬਾਗਾਂ ਦਾ ਕੰਮ ਹੈਗਾ, ਪੇਮੈਂਟ ਸਾਡੇ ਕੋਲ ਹਰਦਮ ਰਹਿੰਦੀ ਹੈ।
ਕਿੰਨੇ ਕੁ ਲੋਕ ਸੀ ਉਹਨਾਂ ਕੋਲ, ਕਿਹੜੇ ਕਿਹੜੇ ਹਥਿਆਰ ਸੀਗੇ?
ਕਾਪੇ ਹੈਗੇ ਸੀ, ਰਾੜਾ ਰੂੜਾ ਹੈਗੀ ਸੀ, ਸ਼ੀਸ਼ੇ ਸਾਸੇ ਤੋੜ ਕੇ। ਹੁਣ ਸਾਨੂੰ ਤਾਂ ਇਹ ਇੰਨੀ ਗੱਲ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੰਨੀ ਕੁ ਦੇਰ 'ਚ ਕੀ ਕਰ ਗਏ ਉਹ। ਪੰਜ ਮਿੰਟਾਂ ਦਾ ਖੇਲ ਹੈਗਾ ਸੀ ਉਹਨਾਂ ਦਾ।
ਹੋਈ ਹੈ ਰਾਤ?
ਰਾਤ ਨੂੰ ਜੀ ਲੁੱਟ ਦਾ ਮਾਮਲਾ ਲੱਗ ਰਿਹਾ, ਦੱਸ ਰਹੇ ਆ ਵੀ ਦੇਵਦੱਤ ਨਾਂ ਦਾ ਸਾਨੂੰ ਮਣੀ ਰਾਮ ਨਾਮ ਦਾ ਪੇਸ਼ੈਂਟ ਆਇਆ, ਉਹਦੇ ਸਿਰ ਤੇ, ਹੱਥ ਤੇ, ਮੂੰਹ ਤੇ ਚੋਟ ਆ। ਉਹਦੇ ਐਮ ਐਲ ਆਰ ਕੱਟ ਕੇ ਸੰਬੰਧਿਤ ਥਾਣੇ ਨੂੰ ਭੇਜੀ ਹੋਈ ਹੈ, ਇਲਾਜ ਵਾਸਤੇ ਦਾਖਲ ਹੈ ਮਰੀਜ਼।